ਸੋ ਸਾਰੇ ਜਾਣੇ ਨੇ ਤੀਹ ਅਗਸਤ ਨੂੰ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਭਰ ਦੇਣਾ ਔਰ ਫੈਮਿਲੀ ਦੇ ਨਾਲ ਫਿਲਮ ਦੇਖਣੀ ਹੈ ਬੀਬੀ ਰਜਨੀ। ਸੋ ਜ਼ੋਰਦਾਰ ਤਾੜੀਆਂ ਉਹਦੀ ਸਾਰੀ ਸਟਾਰ ਕਾਸਟ, ਸਾਰੀ ਮੈਨੇਜਮੈਂਟ ਵਾਸਤੇ। ਫਿਲਮ ਬੀਬੀ ਰਜਨੀ ਤੋਂ ਲੈ ਕੇ ਜਸ ਬਾਜਵਾ, ਰੂਪੀ ਗਿੱਲ ਤੇ ਜਰਨੈਲ ਸਿੰਘ ਸਾਡੇ ਵਿਚਕਾਰ ਪਹੁੰਚੇ। ਪਹਿਲੀ ਵਾਰ ਸਤਿਅਮ ਗਰੁੱਪ ਆਫ ਇੰਸਟੀਚਿਊਟ ਦੇ ਵਿੱਚੋਂ ਪਹੁੰਚੇ ਨੇ। ਸੋ ਮੈਨੂੰ ਉਮੀਦ ਹੈ ਕਿ ਉਹਨਾਂ ਦਾ ਜੀ ਆਇਆਂ, ਇਸਤਕਬਾਲ, ਸਵਾਗਤ ਕਰਦੇ ਹਾਂ। ਸਟੇਜ ਤੇ ਨੀਚੇ ਖੜੇ ਹੋ ਕੇ ਆਪਾਂ ਸਵਾਗਤ। ਫਿਲਮ ਬੀਬੀ ਰਜਨੀ ਤੋਂ ਲੈ ਕੇ ਜਸ ਬਾਜਵਾ, ਰੂਪੀ ਗਿੱਲ ਤੇ ਜਰਨੈਲ ਸਿੰਘ ਸਾਡੇ ਵਿਚਕਾਰ ਪਹੁੰਚੇ। ਪਹਿਲੀ ਵਾਰ ਸਤਿਅਮ ਗਰੁੱਪ ਆਫ ਇੰਸਟੀਚਿਊਟ ਦੇ ਵਿੱਚੋਂ ਪਹੁੰਚੇ ਨੇ। ਸੋ ਮੈਨੂੰ ਉਮੀਦ ਹੈ ਕਿ ਉਹਨਾਂ ਦਾ ਜੀ ਆਇਆਂ, ਇਸਤਕਬਾਲ, ਸਵਾਗਤ ਕਰਦੇ ਹਾਂ। ਸਟੇਜ ਤੇ ਨੀਚੇ ਖੜੇ ਹੋ ਕੇ ਆਪਾਂ ਸਵਾਗਤ। ਇਸ ਫਿਲਮ ਨੂੰ ਤੁਸੀਂ ਏਦਾਂ ਹੀ ਪਿਆਰ ਦਿੰਦੇ ਰਹੋਗੇ। ਮੈਨੇਜਮੈਂਟ ਦੇ ਪ੍ਰਿੰਸੀਪਲ ਰਾਸ਼ਿਦ ਹਮੀਦ, ਇੰਡੋਸਵਿਸ ਇੰਟਰਨੈਸ਼ਨਲ ਕਨਵੈਂਟ ਸਕੂਲ ਦੇ ਪ੍ਰਿੰਸੀਪਲ ਪੰਕਜ ਜੀ ਦਾ ਯੂਜ਼ ਕੀਤੀ ਹੈ ਪਿੰਕੀ ਧਾਲੀਵਾਲ, ਨਿਤਿਨ ਤਲਵਾਰ ਨੇ, ਡਾਇਰੈਕਟਰ ਨੇ ਅਮਰ ਹੁੰਦਲ ਜੀ। ਕਾਸਟ ਦੀ ਮੈਂ ਗੱਲ ਕਰਾਂ ਤੇ ਰੂਪੀ ਗਿੱਲ, ਯੋਗਰਾਜ ਸਿੰਘ, ਜਸ ਬਾਜਵਾ। ਗਾਣੇ ਗਾ ਕੇ ਇਹਨਾਂ ਨੇ ਆਪਣਾ ਨਾਮ ਪੰਜਾਬੀ ਇੰਡਸਟਰੀ 'ਚ ਬਹੁਤ ਬਣਾਇਆ ਹੈ। ਰੂਪੀ ਗਿੱਲ ਮੈਮ ਦੀ ਗੱਲ ਕਰਾਂ, ਫਿਲਮ ਆਸ਼ਿਕੇ, ਵੱਡਾ ਕਲਾਕਾਰ, ਮਾਂ ਦਾ ਲਾਡਲਾ, ਜੱਟ ਨੂੰ ਚੜੇਲ, ਇਹਨਾਂ ਦੀਆਂ ਮੂਵੀ, ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕੀਤਾ ਹੈ। ਬਾਲੀਵੁੱਡ ਦੇ ਵਿੱਚ ਵੀ ਉਹਨਾਂ ਨੂੰ ਮੌਕਾ ਜਦੋਂ ਮਿਲਦਾ ਹੈ ਤੇ ਜ਼ਰੂਰ ਜਾਂਦੇ ਨੇ। ਕੋਈ ਬੋਲੋ ਤਾੜੀਆਂ ਹੀ ਹੁੰਦੀ ਹੈ ਕਿ ਰੂਹ ਦੀ ਅਸਲ ਖੁਰਾਕ ਉਹਨਾਂ ਦੀਆਂ ਤਾੜੀਆਂ ਹੁੰਦੀਆਂ। ਸੋ ਮੈਂ ਉਮੀਦ ਕਰਦਾ ਕਿ ਇੱਕ ਵਾਰ ਜ਼ੋਰਦਾਰ ਤਾੜੀਆਂ ਜ਼ਰੂਰ ਮਾਰੋ ਤਾਂ ਕਿ ਪਤਾ ਲੱਗੇ ਕਿ ਤਾੜੀਆਂ ਸਤਿਅਮ ਗਰੁੱਪ ਦੇ ਵਿੱਚ। ਰੂਪੀ ਗਿੱਲ ਮੈਮ ਨੂੰ, ਸਾਡੇ ma'am managing director ਇੰਡੋਸਵਿਸ international convent school ਦੇ ਪ੍ਰਿੰਸੀਪਲ, ਮੈਨੇਜਮੈਂਟ ਗਰੁੱਪ ਦੇ ਪ੍ਰਿੰਸੀਪਲ ਤੇ ਮੈਂ ਇਹਨਾਂ ਦੇ।
ਸਰ, ਅੱਜ ਪੰਜਾਬੀ ਫਿਲਮ ਜਿਹੜੀ ਹੈਗੀ ਆ ਬੀਬੀ ਰਜਨੀ, ਉਹਦੀ ਸਟਾਰ ਕਾਸਟਿੰਗ ਪਹੁੰਚੀ ਸੀ ਤੁਹਾਡੇ ਕੋਲ, ਕੀ ਕਹਿਣਾ ਚਾਹੋਗੇ?
ਸਾਡੇ ਸਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਅਤੇ ਇੰਡੋ ਸਵਿਸ ਇੰਟਰਨੈਸ਼ਨਲ ਕਨਵੈਂਟ ਸਕੂਲ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਣੀ ਪਿਕਚਰ ਦੀ ਪ੍ਰਮੋਸ਼ਨ ਲਈ, ਬੀਬੀ ਰਜਨੀ ਪਿਕਚਰ ਦੀ ਪ੍ਰਮੋਸ਼ਨ ਲਈ ਸਟਾਰ ਕਾਸਟ ਦੀ ਟੀਮ ਸਾਡੇ ਕਾਲਜ ਦੇ ਵਿੱਚ ਆਈ ਅਤੇ ਉਹਨਾਂ ਨੇ ਉੱਥੇ ਪਿਕਚਰ ਨਾਲ ਸੰਬੰਧਿਤ ਬਹੁਤ ਸਾਰੇ ਸਵਾਲਾਂ ਦੇ ਬੱਚਿਆਂ ਦੇ ਜਵਾਬ ਦਿੱਤੇ, ਜਿਸ ਵਿੱਚ ਕਿ ਉਹਨਾਂ ਨੇ ਜੋ ਵੀ ਬੱਚਿਆਂ ਦੇ ਮਨ 'ਚ ਇਸ ਪਿਕਚਰ ਨੂੰ ਲੈ ਕੇ ਸਵਾਲ ਜਵਾਬ ਸਨ, ਉਹ ਉਹਨਾਂ ਨਾਲ ਸਾਂਝੇ ਕੀਤੇ।
ਸਰ, ਉਹਨਾਂ ਨੇ
ਅਸੀਂ ਤਾਂ ਸਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਤੇ Indo Swiss international convent school ਅਤੇ ਲਾਇਨਸ ਕਲੱਬ ਨਕੋਦਰ ਵੱਲੋਂ ਸਾਡੀ ਤਾਂ ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਜਿੰਨੇ ਵੱਧ ਤੋਂ ਵੱਧ ਪਲਾਂਟਸ ਲੱਗੇ ਲਗਾਏ ਜਾਣਗੇ, ਉਨਾ ਹੀ ਅਸੀਂ ਆਪਣੇ ਵਾਤਾਵਰਨ ਨੂੰ, ਅਸੀਂ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾ ਸਕਾਂਗੇ। ਕਿਉਂਕਿ ਮੈਂ ਹਮੇਸ਼ਾ ਹੀ ਇਹ ਗੱਲ ਕਹਿੰਦਾ ਹਾਂ ਕਿ ਜਿੱਥੇ ਬੂਟੇ ਹੋਣਗੇ, ਦਰਖਤ ਹੋਣਗੇ, ਉੱਥੇ ਬਾਰਿਸ਼ ਹੋਏਗੀ, ਉੱਥੇ ਬੱਦਲ ਆਉਣਗੇ, ਜਿੱਥੇ ਬੱਦਲ ਹੋਣਗੇ ਉੱਥੇ ਬਾਰਿਸ਼ ਆਏਗੀ, ਤੇ ਜਿੱਥੇ ਬਾਰਿਸ਼ ਹੋਏਗੀ ਉੱਥੇ ਦੀ ਜਿਹੜਾ ਪੌਣ ਪਾਣੀ ਆ ਜਾਂ ਉੱਥੋਂ ਦੀ ਧਰਤੀ ਦੀ ਪਿਆਸ ਜਿਹੜੀ ਆ, ਉਹ ਤਾਂ ਹੀ ਮਿਟ ਸਕਦੀ ਆ।
ਸਰ ਕਿ
ਬੱਚਿਆਂ ਨੇ ਬਹੁਤ ਹੀ ਵਧੀਆ ਪ੍ਰਭਾਵ ਉਹਨਾਂ ਦਾ ਕਬੂਲਿਆ ਕਬੂਲਿਆ ਕਿਉਂਕਿ ਅਸਲ 'ਚ ਇੱਕ ਇੱਕ ਹਿਸਟੋਰੀਕਲ ਪਿਕਚਰ ਹੈ ਇਹ, ਜਿਹਦੇ ਵਿੱਚ ਕੋਈ ਗੁਰੂ ਰਾਮਦਾਸ ਜੀ ਦੇ ਟਾਈਮ ਤੋਂ ਲੈ ਕੇ ਇੱਕ ਸੱਚੀ ਘਟਨਾ ਦੇ ਉੱਤੇ ਪਿਕਚਰ ਆਧਾਰਿਤ ਆ, ਤੇ ਜਿਹਦੇ ਵਿੱਚ ਉਹਨਾਂ ਨੇ ਇੱਕ ਧਾਰਮਿਕ ਪੱਖ ਨੂੰ ਕਿ ਪ੍ਰਮਾਤਮਾ ਦੇ ਉੱਪਰ ਜਿਹੜਾ ਤੁਹਾਡਾ ਅਟੁੱਟ ਵਿਸ਼ਵਾਸ ਆ, ਉਹਦੀ ਕਿਸ ਤਰ੍ਹਾਂ ਪੂਰਤੀ ਹੁੰਦੀ ਹੈ, ਕਿ ਉਹ ਜਿਹੜਾ ਤੁਹਾਡਾ ਵਿਸ਼ਵਾਸ ਹੈ ਉਹ ਕਿਸ ਤਰ੍ਹਾਂ ਫਲਦਾ ਫੁੱਲਦਾ ਹੈ, ਇਹਦੇ ਬਾਰੇ ਉਹ ਪਿਕਚਰ ਦੇ ਵਿੱਚ ਖਾਸ ਤੌਰ ਤੇ ਜਿਹੜਾ ਉਹਦਾ ਮੋਟਿਵ ਹੈ ਉਹ ਦੇਖਣ ਚ ਆਇਆ ਹੈ।
ਸਰ, ਇੱਕ ਤੁਹਾਡੇ ਜਿਹੜੇ
ਉਹ ਸੱਚਮੁੱਚ ਹੀ ਸਵਾਲ ਜਿਹੜਾ ਬਹੁਤ ਹੀ ਵਧੀਆ ਸੀ, ਉਹ ਸੀ ਕਿ ਸਕ੍ਰਿਪਟ ਕਿਸ ਤਰ੍ਹਾਂ ਲਿਖੀ ਜਾਂਦੀ ਹੈ। ਇਹ ਦੇਖਿਆ ਜਾਵੇ ਤਾਂ ਇੱਕ ਬਹੁਤ ਮੈਚੁਰਡ ਸਵਾਲ ਸੀ, ਕਿਉਂਕਿ ਆਮ ਤੌਰ ਤੇ ਪਿਕਚਰ ਦੇ ਜਿਹੜੇ ਸਟਾਰ ਕਾਸਟ ਹੁੰਦੇ ਉਹਨਾਂ ਨੂੰ ਲੈ ਕੇ ਜਾਂ ਪਿਕਚਰ ਦੀ ਸਟੋਰੀ ਨੂੰ ਲੈ ਕੇ ਤਾਂ ਕਈ ਵਾਰ ਸਵਾਲ ਜਵਾਬ ਹੁੰਦੇ ਆ, ਪਰ ਜਿਹੜੇ ਖਾਸ ਤੌਰ ਤੇ ਸਕ੍ਰਿਪਟ ਨੂੰ ਲੈ ਕੇ ਸਵਾਲ ਕੀਤਾ ਗਿਆ, ਉਹ ਸੱਚਮੁੱਚ ਹੀ ਬਹੁਤ ਹੀ ਵਧੀਆ ਲੱਗਾ ਸਾਰਿਆਂ ਨੂੰ, ਕਿਉਂਕਿ ਅਸੀਂ ਪਹਿਲੇ ਵੀ ਨੋਟ ਕੀਤਾ ਉਸ ਬੱਚੇ ਦਾ ਕਾਫੀ ਇੰਟਰਸਟ ਇਸ ਲਾਈਨ ਵੱਲ ਹੈ।
ਸਰ, ਅੱਜ ਕੱਲ੍ਹ ਦੇਖਣ ਚ ਆਉਂਦਾ ਕਿ ਫਿਲਮਾਂ ਜਿਹੜੀਆਂ ਸੱਭਿਆਚਾਰਕ ਨੂੰ ਛੱਡ ਕੇ ਹੋਰ ਹੀ ਪਾਸੇ ਤੁਰੀਆਂ ਫਿਰਦੀਆਂ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਪਿਕਚਰ ਆ, ਇਹ ਤਾਂ ਖਾਸ ਤੌਰ ਤੇ ਸਾਡੇ ਸੱਭਿਆਚਾਰ ਨਾਲ ਜੁੜੀ ਇੱਕ ਬਹੁਤ ਹੀ ਇਤਿਹਾਸਕ ਪਿਕਚਰ ਆ। ਬਾਕੀ ਜਿਹੜੀ ਸੱਭਿਆਚਾਰ ਤੋਂ ਭਟਕਾਉਣ ਵਾਲੀਆਂ ਜਿਹੜੀਆਂ ਪਿਕਚਰਾਂ ਸਾਡੇ ਸਮਾਜ ਦੇ ਵਿੱਚ ਪਰੋਸੀਆਂ ਜਾ ਰਹੀਆਂ, ਇਹ ਬਹੁਤ ਹੀ ਗਲਤ ਹੈ, ਕਿਉਂਕਿ ਸਾਡਾ ਯੂਥ ਇਹਨਾਂ ਪਿਕਚਰਾਂ ਨੂੰ ਦੇਖਦਾ ਹੈ ਤੇ ਉਹਨਾਂ ਨੂੰ ਫੋਲੋ ਕਰਦਾ ਹੈ। ਉਹਦੇ ਨਾਲ ਉਹਨਾਂ ਦੇ ਵਿੱਚ, ਬੱਚਿਆਂ ਦੇ ਵਿੱਚ ਇੱਕ ਬਹੁਤ ਹੀ ਗਲਤ ਕਿਸਮ ਦਾ ਮੈਸੇਜ ਜਿਹੜਾ ਆ ਉਹ ਜਾਂਦਾ ਹੈ।
ਫਿਲਮਾਂ ਦੇ ਵਿੱਚ ਕਾਫੀ ਹਥਿਆਰਾਂ ਵਗੈਰਾ ਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ।
ਇਹ ਬਹੁਤ ਹੀ ਗਲਤ ਹੈ, ਕਿਉਂਕਿ ਜੋ ਪੰਜਾਬੀ ਸੱਭਿਆਚਾਰ ਸਾਡਾ ਇੰਨਾ ਅਮੀਰ ਵਿਰਸਾ ਸੀ ਤੇ ਜਿਹਨੂੰ ਕਿ ਸਾਡੇ ਸਿੰਗਰਾਂ ਨੇ ਜਾਂ ਇਹੋ ਜਿਹੀਆਂ ਘਟੀਆ ਕਿਸਮ ਦੀਆਂ ਪਿਕਚਰਾਂ ਨੇ ਉਹਨਾਂ ਨੇ ਸਾਡੇ ਯੂਥ ਨੂੰ ਸਾਡੀ ਸਹੀ ਲਾਈਨ ਤੋਂ ਭਟਕਾ ਦਿੱਤਾ ਹੈ।
ਸਰ, ਤੀਹ ਅਗਸਤ ਨੂੰ ਬੀਬੀ।
ਮੈਂ ਤਾਂ ਜਦੋਂ ਟ੍ਰੇਲਰ ਦੇਖਿਆ, ਮੈਨੂੰ ਤਾਂ ਸੱਚਮੁੱਚ ਹੀ ਉਹ ਬਹੁਤ ਹੀ ਅੱਛੀ ਲੱਗੀ, ਕਿਉਂਕਿ ਮੈਂ ਪਹਿਲੇ ਵੀ ਇਸ ਪਿਕਚਰ ਦੀ, ਇਸ ਸਟੋਰੀ ਬਾਰੇ ਪਹਿਲੇ ਤੋਂ ਵੀ ਕੁਝ ਜਾਣਦਾ ਸੀ। ਤੇ ਮੈਂ ਸਾਰਿਆਂ ਨੂੰ ਹੀ, ਸਾਰੇ ਜੋ ਵੀ ਮੇਰੇ ਨਾਲ ਸੰਬੰਧਿਤ ਜਾਂ ਜੋ ਪੰਜਾਬੀ ਹਨ ਖਾਸ ਤੌਰ ਤੇ, ਜਾਂ ਜੋ ਵੀ ਲੋਕ ਧਾਰਮਿਕ ਪੱਖ ਦੇ ਉੱਪਰ ਯਕੀਨ ਕਰਦੇ ਹਨ, ਪਰਮਾਤਮਾ ਉੱਪਰ ਯਕੀਨ ਕਰਦੇ ਹਨ, ਉਹਨਾਂ ਨੂੰ ਇਹ ਪਿਕਚਰ ਜ਼ਰੂਰ ਦੇਖਣੀ ਚਾਹੀਦੀ ਹੈ। ਇਹ ਸੱਚਮੁੱਚ ਹੀ ਇੱਕ ਪਰਮਾਤਮਾ ਦੇ ਉੱਪਰ ਅਟੁੱਟ ਵਿਸ਼ਵਾਸ ਦੀ ਕਹਾਣੀ ਹੈ। ਮੈਂ ਆਪਣੀ ਜਿਹੜੀ ਸਾਡੀ ਟੀਮ ਹੈ, ਜਿਹੜੀ ਅੱਜ ਟੀਮ ਫਰੇਮ ਕੀਤੀ ਗਈ ਸੀਗੀ ਖਾਸ ਤੌਰ ਤੇ ਇਸ ਫੰਕਸ਼ਨ ਲਈ, ਕਿ ਡਿਸਪਲਿਨ ਜਿਹੜਾ ਹੈ ਉਹ ਪ੍ਰੋਪਰ ਰਹਿਣਾ ਚਾਹੀਦਾ ਹੈ, ਕਿਉਂਕਿ ਸਟਾਰ ਕਾਸਟ ਸਾਡੇ ਵਿਹੜੇ ਆਏ ਹਨ, ਸਾਡਾ ਸਾਡੀ ਡਿਊਟੀ ਬਣਦੀ ਹੈ ਕਿ ਉਹਨਾਂ ਦਾ ਪ੍ਰੋਪਰ welcome ਕੀਤਾ ਜਾਵੇ ਤੇ ਉਹਨਾਂ ਨੂੰ ਸਹੀ ਢੰਗ ਨਾਲ ਸੁਣਿਆ ਜਾਵੇ। ਸੋ ਇਹਦੇ ਲਈ ਸਾਡੀ ਸਾਰੀ ਸਾਰੀ ਟੀਮ ਜਿਹੜੀ ਉਹ ਬਹੁਤ ਹੀ ਵਧਾਈ ਦੀ ਪਾਤਰ ਹੈ।